ਲਓ ਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਇੱਧਰ ਅਰਜਨ ਗੜ ਗਿਆ ਜੀ ਆਪਣੇ ਵਾਲਾ। ਦੋ ਟਰੈਕਟਰ ਨਾਲ ਲੋਟ ਨਹੀਂ ਆਇਆ ਕੰਮ, ਇੱਕ ਤੀਆ ਹੋਰ ਮੰਗਾਇਆ ਏ। ਹੋਊਗਾ ਇਹ ਗੰਨਾ 150 ਤੇ ਪਲੱਸ। ਟਰਾਲੀ ਦੇ ਟਾਇਰ ਤੁਹਾਨੂੰ ਦਿਖਾ ਦਿੰਦਾ ਕਿੰਨੇ ਕੁ ਖੜੇ ਨੇ।
ਨਹੀਂ, ਪਹਿਲਾਂ ਮੇਰੀ ਗੱਲ ਸੁਣ, ਮੈਂ ਕਹਿੰਦਾ ਤੈਨੂੰ ਮਸ਼ੀਨ ਨੂੰ ਇੱਧਰ ਮੈਨੂੰ ਕਰ ਲਾ ਆਪਣੇ।
ਆਹ ਦੇਖੋ ਜੀ, ਇੰਨੇ ਇੰਨੇ ਕੁ ਗੜ ਗਏ, ਬਾਕੀ ਮਿੱਟੀ ਕੱਢਤੀ ਹੁਣ ਟਾਇਰਾਂ ਦੇ। ਮੀਂਹ ਪੈ ਗਿਆ ਨਾ ਜਿਹੜਾ ਪਿਛਲੀ ਵਾਰ, ਜਾਂ ਗੋਲੇ ਜੇ ਪਏ ਆ, ਉਹਦੇ ਕਰਕੇ ਥੋੜਾ ਖੇਤ ਗਿੱਲੇ ਆ, ਤਾਂ ਕਰਕੇ।
ਸਾਈਡ ਪਰ ਟਰੈਕਟਰ, ਸਾਈਡ ਪਰ ਟਰੈਕਟਰ ਖਿੱਚ ਦਿੰਦਾ ਹੈ ਟਰਾਲੇ ਨੂੰ।
ਹੈ ਵੀਰ,
ਟਰਾਲੇ ਨੂੰ ਖਿੱਚੂਗਾ ਸਾਈਡ ਪਰ, ਖਿੱਚਣਾ ਟਰੈਕਟਰ ਸਾਈਡ ਵਾਲੇ।
ਵੀਰੇ ਸਾਈਡ ਤੋਂ ਕਮਾਂਡਰ ਐ ਖਿੱਚਣੇ ਵਾਲੇ, ਜੇ ਤਾਂ ਸਿੱਧੇ ਜਾਣਾ ਹੁਣ ਤਾਂ ਟਰੈਕਟਰ ਦਾ ਘੁੰਮ।
ਤਾਂ ਐਂ ਕਰਦੇ
ਟਰੈਕਟਰ ਨੇ ਤਿਰਛਾ ਵੀ ਜਾਣਾ ਫਿਰ, ਤਿਰਛਾ ਜਾਣਾ ਨਾ ਉੱਥੇ ਖਾਲੇ ਕੋਲ ਤੇ।
ਉੱਥੇ ਆ ਕੇ ਮੈਂ ਰੋਕ ਲਿਆ ਟਰੈਕਟਰ, ਰੁਕ ਜਾਂਦੇ।
ਹੈਪੀ,
ਉਹ ਖਾਲੇ ਕੋਲ ਤੇ ਇੰਨਾ ਨਹੀਂ ਦੱਸਿਆ, ਉੱਥੇ ਆ ਕੇ ਮੈਂ ਰੋਕ ਲਿਆ ਟਰੈਕਟਰ ਗਾਂ ਜਾ
ਉਹ ਹੈਪੀ,
ਚਲ ਦੇਖ ਲਓ।
ਕੇ ਕੱਪੜੇ 'ਚ।
ਮੈਂ ਐਂ ਕਰਦੇ ਆ, ਕਾਲੇ ਵਾਲਾ ਮੂਹਰੇ ਪਾ ਕੇ ਦੇਖਦੇ ਆ ਇੱਕ ਵਾਰ, ਉਹਦਾ ਆਉਣਾ ਪੈਣਾ ਸਾਲਾ ਕਿੱਥੇ ਆ ਉਹ।
ਇੱਕ ਨੇ ਨਹੀਂ, ਇੱਕ ਨੇ ਜਮਾ ਹੀ ਕਿਸੇ ਕੱਢ ਦੇਣੀ ਇੱਕ ਦਾ ਸਾਈਡ ਉੱਤੇ ਹੈ।
ਫਿਰ ਤਿੰਨੇ ਪਾ ਲੈਣੇ ਮੂਹਰੇ ਨੂੰ, ਤਿੰਨੇ ਮੂਹਰੇ ਨੂੰ ਪਾ ਲਾ,
ਉਹ ਐਂ ਕਰੋ, ਇੱਕ ਵਾਰ ਪੱਟ ਕੇ ਤਾਂ ਦੇਖ ਲਓ, ਕਿਆ ਪਤਾ
ਤਿੰਨੇ ਹੀ ਤੁਰਨਾ ਪੈਣਾ ਹੁਣ ਤਾਂ।
ਉਹ ਜਿੰਨਾ ਇਹਨੂੰ ਭੈਣ ਚੋਦ ਨੂੰ ਹੌਲੀ ਕਰੀ ਜਾਊਗਾ, ਇਹਨੇ ਉਹਨੇ ਥੱਲੇ ਜਾਈ ਜਾਣਾ।
ਆ ਟਰੈਕਟਰ ਨੇ ਥੱਲੇ ਬਹਿ ਜਾਣਾ।
ਉਹ ਦੂਏ ਟਰਾਲੇ ਨੇ ਥੱਲੇ ਆਈ ਜਾਣਾ।
ਚਲ ਆਇਓ ਪਾ ਬਾਬੇ ਨੂੰ ਬਚਨ ਹੋਣ ਦੇ।
ਬਰਾਬਰ ਹੈ, ਮੈਂ ਤਾਂ ਐਂ ਕਹਿੰਦਾ ਵੀ ਜੇ ਦੋਏ ਮੂਹਰੇ ਪਾ ਲਈਏ ਉਹ
ਨਹੀਂ, ਦੋ ਨਹੀਂ, ਮੇਰੇ ਮਨ ਲਗਾ ਤੂੰ ਆ ਜਾਣਾ, ਫੋਨ ਕਰਕੇ ਪੁੱਛ ਉਹਨੂੰ ਕਹਿੰਦਾ ਝੱਟ ਝੱਟ ਨਹੀਂ,
ਪਹਿਲਾਂ ਉੱਥੋਂ ਲੈ ਖਿੱਚ ਕੇ ਹੈਂ।
ਫਿਰ ਤੁਰੇ ਇਹਨੂੰ ਤਾਂ ਇੱਥੇ ਦੱਬ ਗਿਆ,
ਝੱਟ
ਥੋੜੇ ਇੱਥੇ ਦਾ ਹੋ ਗਿਆ ਟਰਾਲਾ।
ਖੜੇ ਦੱਬ ਗਿਆ।
ਇੱਥੇ ਹੀ ਦਾ ਹੋ ਗਿਆ ਨਾ, ਗਿੱਲਾ ਤਾਂ ਖੇਤ।
ਝੱਟ ਦੇਖਣ ਦਾ ਟਾਈਮ ਨਹੀਂ ਹੈਗਾ, ਮੈਂ ਝੱਟ ਦੇਖ ਕੇ ਲੋਟ ਆਉਣਾ ਇਹਨੇ।
ਵੈਸੇ ਕੱਚੇ ਕੰਮ ਕਾਹਦੇ ਖੜਦਾ, ਵਜਨ ਦਾ ਕੰਮ ਆ।
ਉਹ ਬਸ ਬਈ ਇਹ
ਪੱਤੀ ਵੀ ਨੀ ਦੇਖੀ ਪਤੰਦਰ ਨੇ ਤਾਂ।
ਨਹੀਂ ਨਹੀਂ, ਤੀਸਰਾ ਲੋ, ਤੀਸਰਾ। ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ, ਚੱਲ। ਰੋਕੀ ਆ। ਉਹ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਨਹੀਂ, ਦੂਆ ਲੋ ਲਾ ਲੈਣਾ ਤਾਂ ਦੂਜਾ ਲੋ। ਭੈਣ ਚੋ ਵਜਨੇ ਬਹੁਤ ਆ। ਉਹ ਫੇਰ ਅੱਤੜ ਆ ਗਈ, ਮਿੱਟੀ ਕਢਾਉਣੀ ਪੈਣੀ ਆ।
ਪਿੱਛੇ ਨੂੰ ਲਾਉਣਾ ਪੈਣਾ ਮਾੜਾ ਜਿਹਾ।
ਨਾਲੇ ਕਰਨਾ ਪੈਂਦਾ ਹਲੇ। ਜੇ ਟਰੈਕਟਰ ਪੂਰਾ ਹੁੰਦਾ ਨਾ ਨਾਲ, ਹੁਣ ਟਰੈਕਟਰ ਨਿਕਲਿਆ ਹੋਣਾ ਤਾਂ।
ਕੋਈ ਨਾ, ਉਹ ਟਰੈਕਟਰ ਪਿੱਛੇ ਨੂੰ ਪਾ ਕੇ ਮਾੜਾ ਜਿਹਾ ਫਿਰ ਤੋਰਾਂਗੇ।
ਨਹੀਂ, ਚੱਕਰ ਆਏ ਆ ਨਾ, ਜੇ ਮੂਹਰੇ ਮੈਂ ਕਹਿੰਦਾ ਬਰਾਬਰ ਸਿੱਧੇ ਪਾਓ ਯਾਰ ਮੂਹਰੇ।
ਸਿੱਧੇ ਨੂੰ ਜ਼ੋਰ ਜ਼ਿਆਦਾ ਲੱਗਣਾ।
ਸਿੱਧੇ ਪਾ ਲਓ ਫਿਰ ਲੈਂਸ।
ਸਿੱਧੇ ਨਹੀਂ ਲੋਟ ਆਉਣੇ, ਮੰਨ ਲਗਾ ਤੁਸੀਂ ਬਾਜੇ ਖੋਲ ਕੇ ਤੁਸੀਂ ਸਿੱਧੇ ਨਹੀਂ ਟਰੈਕਟਰ।
ਆ ਵੀ ਕੰਮ ਖਰਾਬ ਹੋ ਗਿਆ ਨਾ, ਪੱਟ ਲਿਆ ਟਰਾਲਾ ਤਾਂ। ਜਾਂ ਤਾਂ ਲੰਬਾ ਹੁੰਦਾ ਥੋੜਾ ਜਿਹਾ।
ਅਗਲਾ ਤਾਂ ਪੱਟ ਹੋ ਗਿਆ ਤਾਂ
ਨਾ ਇਹ ਆਪਾਂ ਐਂ ਕਰਦੇ ਹਾਂ, ਟਰੈਕਟਰ ਜਿਹੜਾ ਆਉਂਦਾ ਨਾ ਉਹਨੂੰ ਪਿੱਛੇ ਨੂੰ ਪਾ ਕੇ ਮਾੜਾ ਜਿਹਾ ਬਰਾਬਰ ਜਿਹਾ ਕਰਕੇ ਉਹਨੂੰ ਫਿਰ।
ਆਹ ਕੰਮ ਖਰਾਬ ਹੋ ਗਿਆ ਨਾ ਵੀਰ, ਥੋੜਾ ਜਿਹਾ ਲੰਬਾ ਪਟਵਾ ਦੇਣਾ, ਆਪਾਂ ਨੇ ਵੀ ਗਲਤੀ ਕਰ ਲਈ।
ਹਾਂ ਹਾਂ,
ਟਰੈਕਟਰ ਤਾਂ ਤੁਰ ਪਏ ਰਿਹਾ।
ਵੱਢ ਵੱਢ ਲਾ ਬੱਗੇ ਫੁੱਟ ਹੋਰ।
ਆ ਜਾ ਇੱਧਰ ਨੂੰ।
ਥੋੜਾ ਪਿੱਛੇ ਕਰੀਏ ਨਾ ਟਰੈਕਟਰ ਨੂੰ,
ਹਾਂ, ਦੋਹੇ ਪਾਉਣੇ ਆਪਣੇ ਵਾਲੇ, ਤੂੰ ਵੀ ਪਿੱਛੇ ਕਰ।
ਪਿੱਛੇ ਬਾਹਰ ਸਾਈਡ ਤੋਂ ਪਾ ਕੇ ਕੋਲੇ। ਹਾਂ, ਇੱਥੇ ਸਾਈਡ ਤੋਂ ਪਾ ਲਾ, ਸਾਈਡ ਪਾ ਕੇ ਪਿੱਛੇ ਨੂੰ ਤੱਕ ਦੇਖਦੇ, ਪਿੱਛੇ ਕਰਦੇ, ਪਿੱਛੇ ਅੱਗੇ।
ਹਾਂ, ਇੱਥੇ।
ਹਾਂ ਹਾਂ,
ਦੋਨੇ ਪਿੱਛੇ ਪਾਈਏ।
ਹਾਂ, ਮੇਰਾ ਤਾਂ ਟੋਜਨ ਬਥੇਰਾ ਲੰਬਾ
ਆ ਜਾ ਫਿਰ
ਦੋਨੇ ਟਰੈਕਟਰ ਪਿੱਛੇ ਪਾ ਕੇ ਖਿੱਚ ਕੇ ਫੇਰ ਸਪੇਸ ਜੀ ਹੋ ਜੂਗੀ ਗੱਬੇ।
ਉਹਨੂੰ ਗੱਬੇ ਪਾ, ਗੱਬੇ ਪਾ ਕੇ ਪਿੱਛੇ ਨਾ ਖਿੱਚਣਾ ਭੈਣ ਚੋਦ ਨੇ।
ਉਹ ਇੰਨਾ ਤੇ ਦੋ ਨੇ ਖਿੱਚਦੇ ਨਾ
ਉਹ ਤੂੰ ਮੰਨ ਲੈ ਇੰਨਾ ਟਰੈਕਟਰ ਫਸ ਗਿਆ, ਬਹੁਤ ਖਾਦਾ ਏ।
ਉਹਨੂੰ ਤਾਂ ਸਾਨੂੰ ਇਕੱਲੇ ਨਹੀਂ ਐਂ ਕਰਦੇ, ਫਿਰ ਉਹਨੂੰ ਪਿੱਛੇ ਨੂੰ ਪਾ ਲੈਂਦੇ ਆ ਕਾਹਨੂੰ।
ਕੱਲਾ ਨਹੀਂ ਐਡਾ ਕਿਤੇ, ਕੱਲਾ ਕਿਤੇ ਉਹ ਆ
ਆ ਗਿਆ ਕਿ ਨਹੀਂ
ਆਉਂਦਾ ਤਾਂ ਹੈ ਟਰੈਕਟਰ ਖੜਕਾ ਜਿਹਾ ਹੁੰਦਾ।
ਹੱਦ ਦੇ ਜੀ। ਫੇਰ ਕਿਤੇ ਫੇਰ ਲੋੜਾਂ ਜਾਂ ਫਸ ਜਾਂਦਾ ਜੀ।
ਬਾਈ? ਕੰਮ ਔਖਾ ਹੀ ਫਸ ਗਿਆ ਹੁਣ ਤਾਂ, ਬਹੁਤ ਔਖਾ ਨਿਕਲੂਗਾ, ਦੇਖੀ ਜਾਂਦੇ ਆ। ਚੌਥਾ ਟਰੈਕਟਰ ਆ ਗਿਆ ਹੁਣ, ਉਹ ਪਰਲੇ ਪਾਸੇ ਆਉਂਦਾ, ਤੁਹਾਨੂੰ ਦਿਖਾਉ। ਉਹ ਆ ਰਿਹਾ। ਉਹ ਆ ਸ਼ਿਕਾਰੀ ਤੁਹਾਡਾ, ਇਹ ਵੀ ਇੰਜੋਏ ਕਰਨ ਆਇਆ ਹਨਾ।
ਟਰੈਕਟਰ ਕੋਲ ਆ ਗਿਆ, ਮੈਂ ਦੇਖਿਆ ਹੀ ਨਹੀਂ, ਮੈਂ ਉਰੇ ਆ ਕੇ ਦੇਖਿਆ ਯਾਰ ਤੁਹਾਡੇ ਕੋਲੋਂ ਆਇਆ ਇਹ।
ਅੱਛਾ ਲਓ ਜੀ, ਹੁਣ ਤਿੰਨੇ ਪਾਉਂਗੇ ਪਿੱਛੇ ਨੂੰ। ਆਹ ਤਾਂ ਸੰਗਲੀ ਜੀ ਉਹ ਆ ਯਾਰ, ਚੱਲ ਦੇਖੀ ਜਾਂਦੀ ਹੈ ਕੀ ਬਣਦਾ। ਟੋਚਨ ਪਤਲਾ, ਸਾਈਡ ਪਰ ਪਾ ਲਓ। ਕਮਾਲ ਕਮਾਲਾ, ਤੂੰ ਪਾਸੇ ਹੋ ਜਾ, ਇੱਧਰ ਆ ਜਾ ਯਾਰ, ਤੂੰ ਕਾਹਨੂੰ ਇੱਥੇ ਖੜਾ ਹੈ? ਇੱਕ ਆ ਦੇਖ ਸ਼ਿਕਾਰੀ।
ਅਰੇ ਇਹਨੂੰ ਛੱਡ ਗਿਆ ਉਹ ਕਰੀ
ਚੱਲ ਚੱਲ ਚੱਲ, ਤੁਰ ਪਏ ਤੁਰ ਪਏ ਤੁਰ ਪਏ, ਚੱਲ ਬਸ। ਮੂਹਰੇ ਨੂੰ ਕੱਢਣਾ ਪੈਣਾ ਹੁਣ। ਉਹ ਦੂਆ ਦੇਖ ਟਰੈਕਟਰ ਕਿੱਥੇ ਫਸਿਆ।
ਪੂਰੇ ਜਾ ਪੂਰੇ ਨੂੰ ਪੂਰੇ ਨੂੰ
ਨਾ, ਗਿੱਲਾ ਬਹੁਤ ਆ, ਲਾਹਾ ਥੋੜਾ ਗਿੱਲਾ ਸਾਲਾ, ਗਾਰਾ ਤਾਂ ਬਣਿਆ ਪਿਆ। ਹੱਥ ਆ ਜਾਣਾ ਤਾਂ ਉਹਦਾ, ਬਚ ਗਿਆ, ਬਚ ਗਿਆ, ਹੱਥ ਆ ਜਾਣਾ ਤਾਂ ਉਹਦਾ। ਆ ਗਿਆ, ਆ ਗਿਆ, ਆ ਗਿਆ। ਨਹੀਂ, ਨਹੀਂ, ਨਹੀਂ। ਉਹ ਛੋਹ ਹਿੱਲ ਗਈ। ਉਹ ਰੋਕ ਲਾ, ਛੋਹ ਗਿਰ ਗਈ। ਭੈਣ ਚੋ ਹੋਰੇ ਕੰਮ ਹੋ ਗਿਆ। ਭੈਣ ਚੋ ਛੋਹ ਗਿਰ ਗਈ ਉਹਦੀ ਹਿੱਲ ਕੇ। ਬੜਾ ਝੂਟੇ ਮਰਾਏ ਆ ਬਾਈ। ਇਹਦਾ ਤਕੜਾ ਹੀ ਫਸ ਗਿਆ, ਹੁਣ ਕਿਆ ਕਰੀਏ? ਕਿਆ ਹੱਲ ਹੋਊਗਾ ਹੈਂ ਚਾਚੇ? ਹੁਣ ਕਿਆ ਹੱਲ ਹੋਊਗਾ?
ਨਾ ਹਿੱਲੀ ਨਹੀਂ ਹੈ ਜਮੀ।
ਹਾਂ, ਭੈਣ ਚੋ ਮਾੜਾ ਜਿਹਾ ਵੀ ਨਹੀਂ ਹਿੱਲਿਆ, ਇੰਨੇ ਨੂੰ ਛੋਹ ਟੁੱਟ ਗਈ।
ਉਹ ਤਾਂ ਚੱਲ ਉਹ ਕੱਪੜੇ
ਲੌਕ ਲੂਕ ਜੇ ਗਿਰ ਗਏ ਉਹਦੇ ਜੇ।
ਉਹ ਤਾਂ ਫਿਰ ਪੈ ਜਾਣਗੇ।
ਪੈ ਜਾਣਗੇ।
ਤੇ ਤੁਹਾਡਾ ਤਾਂ ਇਹਦਾ 100 ਵਾਲਾ ਗੰਨਾ ਕਾਹਤੇ ਨੀ ਲਿਆਂਦਾ, ਲਾ ਲਿਆ ਇਹਨੇ?
ਨਾ ਨਾ, 100 ਵਾਲਾ ਨਹੀਂ, ਵੱਧ ਹੋਊਗਾ। ਹੁਣ ਮੁੱਕਣੇ ਵਾਲਾ ਤਾਂ ਸਿਰੇ ਪਰ ਤਾਂ ਹੈਗਾ, ਮੁਕਾਈਏ ਨਵੇੜ ਕੰਮ। ਹੁਣ ਤਾਂ ਖੁੱਲ੍ਹਾ ਹੀ ਚੱਲਦਾ ਵੀ ਲਿਆਈ ਚੱਲੋ, ਤਾਂ ਕਰਕੇ ਲਾਹਾ ਲੱਗ ਗਿਆ। ਚੱਲ ਕੋਈ ਨਹੀਂ, ਹੁਣ ਕੀ ਕਰੀਏ? ਚਾਰ ਟਰੈਕਟਰਾਂ ਤੇ ਵੀ ਲੋਟ ਨਹੀਂ ਆਇਆ। ਲਓ ਜੀ। ਨਹੀਂ, ਉਹ ਬਸ। ਇੱਕ ਵਾਰੀ ਦੇਖ ਲੈ, ਇੱਕ ਵਾਰੀ ਦੇਖ ਲੈ। ਨਹੀਂ, ਲੋਟ ਨਹੀਂ ਹੋਣਾ।
ਪਤਾ ਹੀ ਨਾ ਇਹ ਮੈਂ ਟਰੈਕਟਰ ਕੱਢਣਾ।
ਗੰਨਾ 160 ਕੁਇੰਟਲ ਦੇ ਕਰੀਬ ਗੰਨਾ।
ਇੰਨਾ ਕੁ ਤਾਂ ਹੋਊਗਾ ਆਰਾਮ ਨਾਲ। ਆ ਉਹਦੀ ਡਿੱਗੀ ਚ ਆ। ਔਖਾ ਏ ਬਾਈ। ਦੇਖ ਲੈ ਫਿਰ ਕਿੰਨਾ ਕੰਮ ਔਖਾ, ਦੇਖ ਲੈ, ਹੈ।
ਹਾਂ।
ਦੇਖਿਆ? ਐਡਵੈਂਚਰ ਹੋਇਆ ਤੇਰਾ?
ਐਡਵੈਂਚਰ।
ਵਾਹ, ਐਡਵੈਂਚਰ ਹੋਇਆ ਯਾਰ, ਟਰੈਕਟਰ ਨਹੀਂ ਨਿਕਲਿਆ। ਸ਼ਿਟ।
ਮੈਂ ਘਰ ਛੱਡ ਕੇ
ਲੈ, ਘਰ ਕਿਆ ਕਰਨਾ ਤੇ?
ਮੈਚ।
ਲੈ, ਮੈਚ ਨਹੀਂ ਲਾਈਦਾ ਹੁੰਦਾ। ਕਿਆ ਖੇਲਦੇ, ਫ੍ਰੀ ਫਾਇਰ? ਨਹੀਂ, ਫ੍ਰੀ ਫਾਇਰ ਨਹੀਂ ਖੇਲੀਦੀ ਹੁੰਦੀ। ਬਿਮਾਰ ਹੋ ਜੇ ਕਰਦੇ ਆ। ਫਾਈਨਲੀ ਮੁੰਡੇ, ਉਹ ਚਾਰ ਟਰੈਕਟਰਾਂ ਨਾਲ ਟਰਾਲਾ ਨਹੀਂ ਨਿਕਲਿਆ ਤੇ ਹੁਣ ਮੰਗਾਈ ਆ JCB। ਹੁਣ ਦੇਖਦੇ ਆ JCB ਨਾਲ ਕਿਆ ਝੱਟ ਪੈਂਦੀ ਆ। ਆ ਜਾਓ।
ਪਰਲੇ ਪਾਸੇ ਟੇਢ ਜਿਹੀ ਚਲਾ ਲਈ।
ਇਹਦਾ ਡਾਲਾ ਲੱਗੂਗਾ ਇਹਦਾ JCB ਦਾ ਪਿੱਛੇ। ਕੱਢ ਕੇ ਦੇਖ ਲੈ, ਜੇ ਨਾ ਕੱਢੀ ਤਾਂ ਮੂਹਰੇ ਦੀ ਪਾਉਣੀ ਪੈਣੀ ਹੋਣੀ।
ਰੋਕ ਲਾ, ਰੋਕ ਲਾ। ਲੈ ਵੀ ਕੱਲਾ ਟਰਾਲਾ ਖਿੱਚ ਕੇ ਦੇਖਣ ਲੱਗੇ ਆ। ਰੋਕ ਲਾ, ਓ ਰੋਕ ਲਾ। ਨਹੀਂ, ਉਹ ਅੱਤੜ ਆ ਗਈ, ਰਹਿਣ ਦੇ। ਲਓ ਜੀ, ਹੁਣ ਪਿੱਛੇ ਨੂੰ ਦੇਖਦੇ ਆ ਮਰਾ ਕੇ ਝੂਟਾ। ਚੱਲ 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 ਚੱਲ, ਗਈ। ਨਹੀਂ ਨਿਕਲਦਾ, ਨਹੀਂ, ਰਹਿਣ ਦੇ ਯਾਰ, ਕਾਹਨੂੰ ਪੰਗਾ ਲੈਂਦੇ ਆ। ਮੂਹਰੇ ਨੂੰ ਦੇਖ ਲਓ ਹੁਣ ਇੱਕ ਵਾਰ। ਸਿਆਪਾ ਲੰਬਾ ਹੋ ਗਿਆ ਸਾਲਾ। ਖੜ ਜਾ।
ਰਹਿਣ ਦੇ।
ਇਹ ਸਾਲੇ ਇੱਕ ਤਾਂ ਹੁੰਦਾ ਇਹ ਵੀ ਭੈਣ ਚੋ ਤੁਰਦਾ ਟਰਾਲਾ।
ਬਾਈ ਲਾ ਕੇ ਚੱਕਿਆ ਤਾਂ ਇਹਦੇ ਨਾਲ ਚੱਕ ਨਹੀਂ ਹੋਇਆ, ਫਿਰ ਵੀ ਬਹੁਤ ਥੱਲੇ ਗਏ, ਚਲੇ ਗਿਆ ਟਰਾਲਾ।
ਕੱਲ੍ਹ ਨੂੰ ਟਰਾਲੇ ਕੱਲ੍ਹ ਵੀ ਆ ਜਾਊ, ਕੱਲ੍ਹ ਭਰ ਲਾਂਗੇ ਹੋਰ।
ਅੱਧਾ ਅੱਧਾ ਕਰਕੇ ਭਰ।
ਕੱਲ ਨੂੰ ਦੂਆ ਟਰਾਲੇ ਪਰ ਲੱਦ ਲਾਂਗੇ ਅੱਧਾ ਅੱਧਾ ਕਰਕੇ।
100 ਲੱਗ ਲੈਣਾ।
ਹੁਣ ਆ ਇੱਕ ਅੱਗੇ ਬੰਦਾ ਉਤਰ ਗਿਆ ਤਾਂ ਵੀ ਨਿਕਲ ਜਾਣਾ।
ਚਾਰ ਗੇੜ ਪੰਜ ਗੇੜਾਂ ਨਾਲ।
ਚੱਲ।
ਹਾਂ, ਸਿਆਪਾ ਛਿੜ ਗਿਆ ਨਵਾਂ ਹੀ। ਕੱਢ ਲਾ ਫੇ ਸੰਗਲ ਆ।
ਆਟੋ ਤੇ ਆ ਕੇ ਨੰਬਰ ਬਹੁਤ
ਹੈਂ? ਸੰਗਲ।
ਇਹਦਾ ਤਾਰਨਾ ਹੀ ਪਊਗਾ ਅੰਕਲ ਹੁਣ।
ਤਾਰ ਕੋਈ ਨੂੰ ਦੂਆ ਲੱਦ ਲੈਣਗੇ।